ਗਾਥਾ ਗੂੜ ਅਪਾਰੰ ਸਮਝਣੰ ਬਿਰਲਾ ਜਨੇ, ਸੰਸਾਰ ਕਾਮ ਤਜਣੰ ਨਾਨਕ ਗੋਬਿੰਦ ਰਮਣੰ ਸਾਧ ਸੰਗਮੇ। ਸੁਮੰਤਰ ਸਾਧ ਬਚਨਾ ਕੋਟ ਦੋਖ ਬਿਨਾਸਨੇ, ਹਰ ਚਰਨ ਕਮਲ ਧਿਆਨੰ ਨਾਨਕੇ ਕੁਲ ਸਮੂਹ ਉਧਾਰਣੇ। ਸੁੰਦਰ ਮੰਦਰ ਸੈਣੇ ਜੇਣ ਮਧ ਹਰ ਕੀਰਤਨੇ, ਮੁਕਤੈ ਰਮਣ ਗੋਬਿੰਦੇ ਨਾਨਕੇ ਲਬਦਿੰ ਬੜ ਭਾਗਣੇ। ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਗਾਥਾ ਨਾਮਕ ਬਾਣੀ ਦੇ ਵਿੱਚ ਗਾਥਾ ਬਾਰੇ ਦੂਸਰੀ ਰਾਏ ਇਹ ਪੇਸ਼ ਕਰਦੇ ਨੇ ਕਿ ਗਾਥਾ ਗੂੜ ਅਪਾਰੰ ਸਮਝਣਾ ਬਿਰਲਾ ਜਨੇ। ਕਥਾ ਕਈ ਤਰ੍ਹਾਂ ਦੀ ਹੋ ਸਕਦੀ ਹੈ। ਕਿਸੇ ਮਨੁੱਖ ਦੀ ਕਥਾ, ਹਾਥੀ ਦੀ ਕਥਾ, ਜ਼ਮੀਨ ਦੀ ਕਥਾ, ਸੂਰਜ ਚੰਦ ਤਾਰਿਆਂ ਦੀ ਕਥਾ, ਸਾਗਰ ਦੀ ਕਥਾ, ਨਦ ਨਾਲਿਆਂ ਦੀ ਕਥਾ, ਪਹਾੜਾਂ ਦੀ ਕਥਾ। ਇਹ ਪਹਾੜ ਕਿਵੇਂ ਬਣਦੇ ਨੇ, ਪਹਾੜਾਂ ਦੇ ਵਿੱਚ ਕੀ ਹੈ, ਇਸ ਪਹਾੜ ਦੀ ਕਿੰਨੀ ਕੁ ਬੁਲੰਦੀ ਹੈ, ਪਹਾੜ ਦੀ ਕਥਾ ਹੋ ਗਈ। ਦਰਿਆ ਦੀ ਕਥਾ, ਇਹ ਦਰਿਆ ਕਿੱਥੋਂ ਨਿਕਲਦਾ ਹੈ, ਇਸ ਦੇ ਚ ਹੋਰ ਕਿਤਨੀਆਂ ਧਾਰਾਵਾਂ ਆ ਕੇ ਮਿਲਦੀਆਂ ਨੇ, ਇਹ ਕਿੰਨਾ ਕੁ ਵੱਡਾ ਹੈ ਔਰ ਕਿਹੜੀ ਥਾਂ ਤੇ ਕਿੱਥੇ ਸਾਗਰ ਦੇ ਵਿੱਚ ਲੀਨ ਹੁੰਦਾ ਹੈ। ਇਸੇ ਤਰੀਕੇ ਨਾਲ ਮਨੁੱਖ ਦੀ ਕਥਾ ਹੈ, ਜ਼ਮੀਨਾਂ ਦੀ ਕਥਾ ਹੈ, ਮੁਲਕਾਂ ਦੀ ਕਥਾ ਹੈ, ਕੌਮਾਂ ਦੀ ਕਥਾ ਹੈ, ਪਸ਼ੂ ਪੰਛੀਆਂ ਦੀ ਕਥਾ ਹੈ। ਇਹਨਾਂ ਹੀ ਅਨੰਤ ਕਥਾਵਾਂ ਵਿੱਚੋਂ ਇੱਕ ਕਥਾ ਹੈ ਪ੍ਰਭੂ ਦੀ ਕਥਾ, ਆਤਮ ਕਥਾ, ਪਰਮਾਤਮ ਕਥਾ, ਜਿਸ ਬਾਰੇ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਕਿ ਸਭ ਤੋਂ ਗੂੜ, ਗੂੜ ਤੋਂ ਮੁਰਾਦ ਹੈ ਬਾਰੀਕ, ਅਤਿਅੰਤ ਸੂਖਸ਼ਮ, ਅਤੀ ਸੂਖਸ਼ਮ। ਪਰਮਾਤਮਾ ਦੀ ਕਥਾ ਸਭ ਤੋਂ ਬਾਰੀਕ ਹੈ। ਕੋਈ ਵੀ ਇਤਨਾ ਵਿਸ਼ਾ ਬਾਰੀਕ ਨਹੀਂ ਜਿਤਨਾ ਕਿ ਪ੍ਰਭੂ ਦਾ ਨਾਮ, ਪ੍ਰਭੂ ਦੀ ਬਾਣੀ, ਪ੍ਰਭੂ ਦੀ ਹੋਂਦ, ਇਹ ਪ੍ਰਕਰਨ ਜਿਤਨਾ ਬਾਰੀਕ ਹੈ।
ਅਗਰ ਪ੍ਰਮਾਤਮਾ ਦੀ ਕਥਾ ਬਹੁਤ ਬਾਰੀਕ ਹੈ ਤਾਂ ਫਿਰ ਮਤ ਚਾਹੀਦੀ ਐਸੀ ਜਿਹੜੀ ਬੜੀ ਬਾਰੀਕ ਬੀਨ ਹੋਵੇ, ਬਾਰੀਕੀਆਂ ਨੂੰ ਵੇਖ ਸਕੇ। ਅਸੀਂ ਦੇਖਦੇ ਹਾਂ ਕਿ ਸਾਡੇ ਅੱਖ ਦੀ ਵੀ ਆਪਣੀ ਇੱਕ ਸੀਮਾ ਹੈ ਕਿ ਕੁਝ ਬਾਰੀਕ ਚੀਜ਼ਾਂ ਅਸੀਂ ਨਹੀਂ ਵੇਖ ਸਕਦੇ, ਫਿਰ ਸਾਨੂੰ ਖੁਰਦਬੀਨ ਦਾ ਆਸਰਾ ਲੈਣਾ ਪੈਂਦਾ ਹੈ, ਤਾਂ ਉਹਨਾਂ ਦੀ ਅਸਲੀਅਤ ਦਿਖਾਈ ਦਿੰਦੀ ਹੈ। ਇਸੇ ਤਰੀਕੇ ਨਾਲ ਪ੍ਰਭੂ ਤੇ ਅਤੀ ਬਾਰੀਕ ਅਤੀ ਬਾਰੀਕ, ਅਗਰ ਇਹ ਕਿਸੇ ਖੁਰਦਬੀਨ ਨਾਲ ਵੀ ਦੇਖਿਆ ਜਾ ਸਕਦਾ ਤਾਂ ਹੁਣ ਤੱਕ ਤੇ ਵਿਗਿਆਨ ਸਫਲ ਹੋ ਗਿਆ ਹੁੰਦਾ। ਨਹੀਂ, ਇਹ ਦਿਸ ਸਕਦਾ ਹੈ ਗੁਰੂ ਦੇ ਬਚਨਾਂ ਦੀ ਖੁਰਦਬੀਨ ਦੁਆਰਾ। ਭਗਤ ਕਬੀਰ ਜੀ ਦੇ ਬੜੇ ਸੁੰਦਰ ਬੋਲ, ਆਪ ਕਹਿੰਦੇ ਨੇ, ਓਏ ਜੋ ਦੀਸੇ ਅੰਬਰ ਤਾਰੇ, ਕਿਨ ਇਹੋ ਚੀਤੇ ਚੇਤਨ ਹਾਰੇ। ਐ ਪੰਡਤ, ਗੋਸ਼ਟੀ ਪੰਡਿਤ ਨਾਲ ਹੋ ਰਹੀ ਹੈ, ਕਿਆ ਤੈਨੂੰ ਪਤਾ ਹੈ ਕਿਸ ਚਿਤੇਰੇ ਨੇ ਇਹ ਸਿਤਾਰੇ ਚਿਤਰੇ ਨੇ? ਕਿਸ ਚਿੱਤਰਕਾਰ ਨੇ ਇਸ ਸੂਰਜ ਦੇ ਚ ਨੂਰ ਭਰਿਆ ਹੈ? ਕਿਸ ਚਿਤੇਰੇ ਨੇ ਇਹਨਾਂ ਫੁੱਲਾਂ ਦੇ ਵਿੱਚ ਮਹਿਕ ਪਾਈ ਹੈ, ਸੁਹੱਪਣ ਪਾਇਆ ਹੈ, ਕੋਮਲਤਾ ਪਾਈ ਹੈ? ਕਿਆ ਤੈਨੂੰ ਪਤਾ ਹੈ? ਅਗਲਾ ਕਹਿੰਦਾ, ਕਬੀਰ ਕਿਆ ਤੁਸੀਂ ਜਾਣਦੇ ਹੋ? ਹਾਂ, ਮੈਨੂੰ ਤਾਂ ਬਹੁਤ ਕੁਝ ਪਤਾ ਹੈ। ਕਹੋ ਰੇ ਪੰਡਤ ਅੰਬਰ ਕਾਂਸੋਂ ਲਾਗਾ, ਬੂਝੇ ਬੂਝਨ ਹਾਰ ਸੁਭਾਗਾ। ਕੋਈ ਸੁਭਾਗਾ ਇਸ ਨੂੰ ਜਾਣਦਾ ਹੈ ਕਿ ਇਹ ਅੰਬਰ, ਇਹ ਆਸਮਾਨ ਕਿਸ ਆਸਰੇ ਤੇ ਖੜਾ ਹੈ। ਦਰਅਸਲ ਪਰਮ ਗਿਆਨ ਦੀ ਚਰਮ ਸੀਮਾ ਜਿਹੜੀ ਹੈ ਮਨੁੱਖ ਨੂੰ ਵਿਗਿਆਨਕ ਬਣਾ ਦਿੰਦੀ ਹੈ। ਆਸਮਾਨ ਕੈਸੇ ਖੜਾ ਹੈ, ਕਿਉਂ ਖੜਾ ਹੈ, ਕਿਸ ਆਧਾਰ ਤੇ ਖੜਾ ਹੈ, ਪ੍ਰਸ਼ਨ ਤੇ ਵਿਗਿਆਨਕ ਹੈ, ਲੇਕਿਨ ਕਬੀਰ ਦੇ ਅੰਦਰੋਂ ਪੈਦਾ ਹੋ ਰਿਹਾ ਹੈ ਔਰ ਕਬੀਰ ਕਹਿੰਦੇ ਨੇ ਮੈਂ ਜਾਣਦਾ ਇਹ ਸਿਤਾਰੇ ਕਿਵੇਂ ਬਣੇ, ਕਦੋਂ ਬਣੇ ਔਰ ਕਿਸ ਦੀ ਚਿੱਤਰਕਾਰੀ ਨੇ ਇਹਨਾਂ ਨੂੰ ਸ਼ਿੰਗਾਰਿਆ ਹੈ, ਸਵਾਰਿਆ ਹੈ। ਸਵਾਲ ਤੇ ਵਿਗਿਆਨਕ ਹੈ, ਪ੍ਰਸ਼ਨ ਵਾਸਤਵਿਕ ਇਹ ਤੇ ਪ੍ਰਾਕ੍ਰਿਤਿਕ ਹੈ, ਲੇਕਿਨ ਕਬੀਰ ਕਹਿੰਦੇ ਨੇ ਮੈਨੂੰ ਇਸ ਦਾ ਬੋਧ ਹੈ, ਮੈਨੂੰ ਇਸ ਦੀ ਸਮਝ ਹੈ, ਮੈਂ ਇਹ ਸਾਰਾ ਕੁਝ ਜਾਣਦਾ। ਅੱਜ ਵਿਗਿਆਨ ਕਹਿ ਰਿਹਾ ਹੈ ਕਿ ਅਰਬਾਂ ਖਰਬਾਂ ਸੂਰਜ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਗਾਲਬਨ ਅੱਜ ਤੋਂ ਸਾਢੇ ਚਾਰ ਸੌ ਸਾਲ ਪਹਿਲੇ ਸਾਫ਼ ਕਹਿ ਦਿੱਤਾ ਸੀ, ਕਈ ਕੋਟ ਸਸੀਅਰ ਸੂਰ ਨਿਖੱਤਰ, ਕਈ ਕਰੋੜਾਂ ਸੂਰਜ ਚੰਦ ਤਾਰੇ ਨੇ, ਗ੍ਰਹਿ ਨਛੱਤਰ ਨੇ। ਬਹੁਤ ਲੰਬਾ ਪਸਾਰਾ ਹੈ, ਬਹੁਤ ਵੱਡਾ ਪਸਾਰਾ ਹੈ। ਹੈ ਤੇ ਇੱਕ ਤਰੀਕੇ ਦਾ ਇੱਕ ਵਿਗਿਆਨ, ਪਰ ਜਦ ਗਿਆਨ ਦੀ ਕੋਈ ਚਰਮ ਸੀਮਾ ਤੇ ਪਹੁੰਚ ਜਾਂਦਾ ਹੈ ਤਾਂ ਵਿਗਿਆਨ ਉਸ ਲਈ ਪੜ੍ਹਨ ਦੀ ਲੋੜ ਨਹੀਂ ਪੈਂਦੀ। ਵਿਗਿਆਨ ਦੀ ਹਕੀਕਤ ਉਸ ਦੇ ਉੱਤੇ ਨਾਜ਼ਲ ਹੋ ਜਾਂਦੀ, ਉਹ ਸਭ ਕੁਝ ਦੇਖਦਾ ਹੈ, ਸਾਰੀ ਦੀ ਸਾਰੀ ਅਸਲੀਅਤ ਦੇਖਦਾ ਹੈ। ਇਸ ਵਾਸਤੇ ਵਿਗਿਆਨ ਸੰਬੰਧੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਜੋ ਕੁਝ ਵੀ ਮਿਲਦਾ ਹੈ, ਅਜੋਕੇ ਵਿਗਿਆਨਕ ਉਸ ਨੂੰ ਰੱਦ ਨਹੀਂ ਕਰ ਸਕੇ। ਅੱਜ ਦਾ ਵਿਗਿਆਨ ਉਸ ਨੂੰ ਕਬੂਲ ਕਰਦਾ ਹੈ, ਉਸ ਨੂੰ ਮੰਨਦਾ ਹੈ। ਜੈਸੇ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਜਿਵੇਂ ਸਾਡੀ ਉਮਰ ਹੈ ਤੇ ਇੱਕ ਸੀਮਾ ਤੇ ਪਹੁੰਚ ਕੇ ਅਸੀਂ ਘਟਣਾ ਸ਼ੁਰੂ ਹੋ ਜਾਂਦੇ ਹਾਂ, ਜੈਸੇ ਚਾਲੀ ਸੀ ਪੁਰ ਹੋਏ ਪਚਾਸੀ, ਪਗ ਖਿਸੇ ਸੱਠੀ ਕੇ ਬੁਢੇਪਾ ਆਵੇ। ਚਾਲੀ ਸਾਲ ਸਰੀਰ ਦੀ ਸਿਖਰ ਹੈ, ਫਿਰ ਉਤਾਰ ਹੈ, ਫਿਰ ਬੁਢੇਪਾ ਆ ਜਾਂਦਾ ਹੈ ਔਰ ਇੱਕ ਦਿਨ ਸਾਡਾ ਅੰਤ ਹੋ ਜਾਂਦਾ ਹੈ। ਸਾਹਿਬ ਕਹਿੰਦੇ ਨੇ ਇਸੇ ਤਰੀਕੇ ਨਾਲ ਘਟੰਤ ਦੀਪੰ ਘਟੰਤ ਰੂਪੰ ਘਟੰਤ ਰਵ ਸਸ ਨਿਖੱਤਰ ਗਗਨੰ। ਇਹ ਸੂਰਜ ਚੰਦ ਤਾਰੇ ਇਹ ਵੀ ਇੱਕ ਦਿਨ ਬੁੱਢੇ ਹੋ ਕੇ ਘਟਦੇ ਨੇ ਤੇ ਘਟਣ ਤੋਂ ਬਾਅਦ ਮਿਟਦੇ ਨੇ, ਨੇਸਤੋ ਨਾਬੂਦ ਹੁੰਦੇ ਨੇ। ਇਹ ਨਿਯਮ ਜੋ ਸਾਡੇ ਤੇ ਲਾਗੂ ਹੈ, ਸਭ ਕੁਝ ਤੇ ਲਾਗੂ ਹੈ। ਇਹ ਸਾਰੀਆਂ ਵਿਚਾਰਾਂ ਤੇ ਕਿਸੇ ਹੱਦ ਤੱਕ ਵਿਗਿਆਨ ਨੇ, ਪਰ ਇੱਕ ਪਰਮ ਗਿਆਨੀ ਨੂੰ ਇਸ ਦਾ ਬੋਧ ਹੁੰਦਾ ਹੈ, ਇਸ ਦੀ ਜੋ ਹੈ ਸਮਝ ਆਉਂਦੀ ਹੈ। ਤਾਂ ਭਗਤ ਕਬੀਰ ਦੇ ਉੱਤੇ ਉਸ ਬ੍ਰਾਹਮਣ ਨੇ ਇੱਕ ਪ੍ਰਸ਼ਨ ਕੀਤਾ ਕਿ ਭਗਤ ਜੀ, ਇਹ ਸਭ ਕੁਝ ਜੋ ਆਪ ਨੂੰ ਬੋਧ ਹੈ ਕਿ ਆਸਮਾਨ ਕਿਵੇਂ ਖੜਾ ਹੈ, ਸਿਤਾਰਿਆਂ ਦੇ ਵਿੱਚ ਇਹ ਨੂਰ ਕਿਸਨੇ ਭਰਿਆ ਹੈ, ਸੂਰਜ ਦੇ ਵਿੱਚ ਇਹ ਪ੍ਰਕਾਸ਼ ਕਿਸਨੇ ਦਿੱਤਾ ਹੈ, ਇਹ ਜਿਹੜਾ ਸਾਰਾ ਆਪ ਨੂੰ ਬੋਧ ਹੈ ਇਹ ਕਿਵੇਂ ਪ੍ਰਾਪਤ ਹੋਇਆ ਔਰ ਇਹ ਕਿਆ ਮੈਨੂੰ ਵੀ ਪ੍ਰਾਪਤ ਹੋ ਸਕਦਾ ਹੈ? ਤੋ ਭਗਤ ਕਬੀਰ ਕਹਿੰਦੇ ਹਾਂ, ਕਹੋ ਕਬੀਰ ਜਾਣੇਗਾ ਸੋਈ, ਹਿਰਦੇ ਰਾਮ ਮੁਖ ਰਾਮੇ ਹੋਈ। ਰਸਨਾ ਤੇ ਰਾਮ ਹੋਵੇ, ਹਿਰਦੇ 'ਚ ਵੀ ਰਾਮ ਹੋਵੇ, ਰਸਨਾ ਜਪੇ ਹਿਰਦਾ ਜਪੇ, ਦੋਹਾਂ ਦਾ ਤਾਲਮੇਲ ਬੈਠ ਜਾਏ ਤੋ ਕਬੀਰ ਕਹਿੰਦੇ ਨੇ ਇਹਨਾਂ ਸਾਰੀਆਂ ਬਾਰੀਕੀਆਂ ਨੂੰ, ਪਦਾਰਥ ਦੀਆਂ ਇਹਨਾਂ ਸਾਰੀਆਂ ਬਾਰੀਕੀਆਂ ਨੂੰ, ਸੰਸਾਰ ਦੇ ਇਹਨਾਂ ਸਾਰੇ ਗੁੱਝਾਂ ਭੇਦਾਂ ਨੂੰ ਉਹ ਜੋ ਹੈ ਜਾਣ ਲਵੇਗਾ। ਇਹਨਾਂ ਸਾਰੀਆਂ ਹੀ ਛੁਪੀਆਂ ਹੋਈਆਂ ਗੱਲਾਂ ਤੇ ਉਹਦੇ ਸਾਹਮਣੇ ਪਰਦਾ ਹਟ ਜਾਏਗਾ। ਤੋ ਜਿੱਥੇ ਪਦਾਰਥ ਦੇ ਭੇਦ ਨੂੰ ਸਮਝਣ ਲਈ ਵੀ ਇੱਕ ਬਾਰੀਕ ਬੀਨੀ ਚਾਹੀਦੀ ਹੈ, ਜੈਸੇ ਕਿ ਸਾਇੰਟਿਸਟ ਹੈ, ਜੈਸੇ ਕਿ ਸਾਇੰਸਦਾਨ ਹੈ, ਵਿਗਿਆਨਕ ਹੈ, ਬੜਾ ਬਾਰੀਕ ਦਿਮਾਗ ਹੈ ਉਸਦੇ ਕੋਲ, ਪਦਾਰਥ ਦੇ ਵਾਸਤਵਿਕ ਅਸਥੂਲ ਚੀਜ਼ਾਂ ਦੇ ਉਹ ਬੜੇ ਗੁੱਝੇ ਰਾਜ਼ ਸਮਝ ਲੈਂਦਾ ਹੈ ਤੇ ਜਾਣ ਲੈਂਦਾ ਹੈ। ਪਰ ਪ੍ਰਮਾਤਮਾ ਦਾ ਭੇਦ ਜਾਣਨਾ, ਸਾਇੰਟਿਸਟ ਤੋਂ ਇਹ ਹਜ਼ਾਰ ਕਦਮ ਅੱਗੇ ਜਾਣ ਵਾਲੀ ਗੱਲ ਹੈ। ਇਸ ਵਾਸਤੇ ਇੱਕ ਭਗਤ ਤੋਂ ਹਜ਼ਾਰਾਂ ਸਾਇੰਸਦਾਨ ਕੁਰਬਾਨ ਕੀਤੇ ਜਾ ਸਕਦੇ ਨੇ, ਸਦਕੇ ਕੀਤੇ ਜਾ ਸਕਦੇ ਨੇ, ਕਿਉਂਕਿ ਉਸ ਨੂੰ ਜੋ ਬੋਧ ਹੈ ਮਹਾਨ ਬੋਧ ਹੈ। ਇਸ ਵਾਸਤੇ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਪਰਮਾਤਮਾ ਦੀ ਜਿਹੜੀ ਕਥਾ ਹੈ ਅਤਿਅੰਤ ਗੂੜ੍ਹ ਹੈ, ਬਾਰੀਕ ਹੈ। ਇਸ ਨੂੰ ਉਹੀ ਸਮਝੇਗਾ ਜਿਹਦੇ ਕੋਲ ਬੁੱਧ ਬਾਰੀਕ ਹੈ, ਜਿਹਦੇ ਕੋਲ ਬਾਰੀਕ ਬੀਨੀ ਹੈ। ਕਹਿੰਦੇ ਨੇ ਹਰ ਵਕਤ ਪਦਾਰਥ ਦਾ ਚਿੰਤਨ ਕਰੀਏ ਅਕਲ ਮੋਟੀ ਹੁੰਦੀ ਹੈ, ਔਰ ਪ੍ਰਮਾਤਮਾ ਦਾ ਚਿੰਤਨ ਕਰੀਏ ਅਕਲ ਬਾਰੀਕ ਹੁੰਦੀ ਹੈ। ਇਸ ਦੌਰ ਦੇ ਵਿੱਚ, ਇਸ ਸਦੀ ਦੇ, ਜਿਸ ਨੂੰ ਅਸੀਂ ਵੀਹਵੀਂ ਸਦੀ ਕਹਿ ਰਹੇ ਹਾਂ, ਜਿਸ ਦੇ ਵਿੱਚ ਅਸੀਂ ਜੀ ਰਹੇ ਹਾਂ, ਅਕਲ ਬਹੁਤ ਮੋਟੀ ਹੋ ਗਈ ਹੈ, ਬਹੁਤ ਮੋਟੀ ਹੋ ਗਈ ਹੈ। ਇਲਮ ਬਹੁਤ ਵਧ ਗਿਆ ਹੈ, ਪੜ੍ਹਾਈ ਬਹੁਤ ਵਧ ਗਈ ਹੈ, ਅਕਲ ਬਹੁਤ ਮੋਟੀ ਹੋ ਗਈ ਹੈ। ਇਸ ਵਾਸਤੇ ਸਤਿਗੁਰਾਂ ਨੂੰ ਕਹਿਣਾ ਪਿਆ ਕਿ ਪੜ੍ਹੇ ਲਿਖੇ ਮੂਰਖਾਂ ਦੀ ਤਾਦਾਦ ਵਧ ਗਈ ਹੈ। ਇੱਕ ਦੌਰ ਸੀ, ਇੱਕ ਜ਼ਮਾਨਾ ਸੀ ਕਿ ਅਨਪੜ੍ਹ ਸਿਆਣਿਆਂ ਦੀ ਤਾਦਾਦ ਜ਼ਿਆਦਾ ਸੀ। ਇੱਕ ਦੌਰ ਹੈ ਕਿ ਪੜ੍ਹੇ ਲਿਖੇ ਮੂਰਖਾਂ ਦੀ ਤਾਦਾਦ ਬਹੁਤ ਵਧ ਗਈ, ਬਹੁਤ ਵਧ ਗਈ। ਪੜ੍ਹਿਆ ਮੂਰਖ ਆਖੀਏ ਜਿਤ ਲਬ ਲੋਭ ਅਹੰਕਾਰ। ਜਿਸ ਇਲਮ ਨੇ, ਜਿਸ ਤਾਲੀਮ ਨੇ, ਜਿਸ ਪੜ੍ਹਾਈ ਨੇ ਮਨੁੱਖ ਦਾ ਲੋਭ ਵਧਾ ਦਿੱਤਾ ਹੋਵੇ, ਵਾਸ਼ਨਾ ਵਧਾ ਦਿੱਤੀ ਹੋਵੇ, ਅਹੰਕਾਰ ਵਧਾ ਦਿੱਤਾ ਹੋਵੇ, ਵੈਰ ਵਿਰੋਧ ਵਧਾ ਦਿੱਤਾ ਹੋਵੇ, ਉਸ ਨੂੰ ਇਲਮ ਕਿਸ ਤਰ੍ਹਾਂ ਆਖੋਗੇ? ਉਹ ਤੇ ਇਲਮ ਦੇ ਨਾਂ ਦੇ ਉੱਤੇ ਧੋਖਾ ਹੋਇਆ। ਜਿਸ ਦੀਵੇ ਨੇ ਘਰ ਹੀ ਜਲਾ ਦਿੱਤਾ ਹੈ, ਉਸ ਦੀਪਕ ਨੂੰ ਦੀਪਕ ਆਖਣ ਦੀ ਕੀ ਲੋੜ ਹੈ? ਤੇ ਅਗਨ ਸੀ, ਘਰ ਜਲ ਗਿਆ, ਨਾਸ ਹੋ ਗਿਆ, ਖਾਕ ਹੋ ਗਿਆ। ਤੋ ਇਲਮ ਤੇ ਬਹੁਤ ਵਧਿਆ ਹੈ, ਪੜ੍ਹਾਈ ਤੇ ਬਹੁਤ ਵਧੀ ਹੈ, ਪਰ ਅਕਲ ਮੋਟੀ ਹੋ ਗਈ, ਕਿਉਂਕਿ ਇਲਮ ਨੇ, ਪੜ੍ਹਾਈ ਨੇ ਮਨੁੱਖ ਨੂੰ ਜਿਹੜੀ ਦੇਸ਼ਨਾ ਦਿੱਤੀ ਕਿ ਪਦਾਰਥ ਦਾ ਚਿੰਤਨ ਕਰੋ, ਪਦਾਰਥ ਦੀ ਮੰਗ ਕਰੋ, ਇਹੀ ਜੀਵਨ ਦਾ ਲਕਸ਼ ਹੈ, ਹੋਰ ਕੁਝ ਨਹੀਂ। ਤੋ ਹਰ ਵਕਤ ਸੋਚਣੀ ਦੇ ਵਿੱਚ ਪਦਾਰਥ ਪਦਾਰਥ, ਤੋ ਅਕਲ ਮੋਟੀ ਹੋ ਗਈ। ਹੁਣ ਮੋਟੀ ਅਕਲ ਪਰਮਾਤਮਾ ਨੂੰ ਕਿਸ ਤਰ੍ਹਾਂ ਸਮਝੇ, ਜਦ ਕਿ ਪ੍ਰਮਾਤਮਾ ਅਤਿਅੰਤ ਬਾਰੀਕ, ਅਤੀ ਬਾਰੀਕ। ਤੋ ਸਾਹਿਬ ਕਹਿੰਦੇ ਨੇ ਗਾਥਾ ਗੂੜ ਅਪਾਰੰ। ਗਾਥਾ ਤੇ ਬੜੀ ਗੂੜ ਹੈ ਪ੍ਰਭੂ ਦੀ। ਫਿਰ ਕਹਿੰਦੇ ਨੇ ਅਪਾਰੰ, ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਅਪਾਰ ਹੈ, ਜਿਸ ਤੱਕ ਪਹੁੰਚ ਪਾਣਾ ਬਹੁਤ ਔਖਾ ਹੈ। ਅੱਖ ਜਿਸ ਨੂੰ ਪੂਰਾ ਵੇਖ ਨਹੀਂ ਸਕੇਗੀ, ਰਸਨਾ ਜਿਸ ਨੂੰ ਪੂਰਨ ਕਥਨ ਨਹੀਂ ਕਰ ਸਕੇਗੀ, ਕੰਨ ਜਿਸ ਨੂੰ ਪੂਰਨ ਤੌਰ ਤੇ ਸੁਣ ਨਹੀਂ ਸਕਣਗੇ, ਦਿਮਾਗ ਜਿਸ ਨੂੰ ਪੂਰਨ ਤੌਰ ਤੇ ਸੋਚ ਵੀ ਨਹੀਂ ਸਕੇਗਾ।
ਗਾਥਾ ਗੂੜ ਅਪਾਰੰ ਸਮਝਣ ਬਿਰਲਾ ਜਨੇ। ਚਾਹੇ ਅਪਾਰ ਹੈ, ਚਾਹੇ ਅਤਿਅੰਤ ਗੂੜ ਹੈ, ਬਾਰੀਕ ਹੈ, ਪਰ ਸਾਹਿਬ ਕਹਿੰਦੇ ਨੇ ਫਿਰ ਵੀ ਕੋਈ ਐਸੇ ਵਿਰਲੇ ਮਨੁੱਖ ਨੇ ਜੋ ਇਸ ਬਾਰੀਕੀ ਨੂੰ ਸਮਝ ਲੈਂਦੇ ਨੇ, ਜੋ ਉਸ ਅਪਾਰ ਤੱਕ ਪਹੁੰਚਦੇ ਨੇ ਤੇ ਪਰਮ ਆਨੰਦ ਮਾਣਦੇ ਨੇ। ਆਇਆ ਉਹ ਕੀ ਕਰਦੇ ਨੇ, ਕਿਹੜੀ ਸਾਧਨਾ ਕਰਦੇ ਨੇ ਜਿਸ ਦੁਆਰਾ ਉਹ ਪ੍ਰਮਾਤਮਾ ਨੂੰ ਸਮਝ ਲੈਂਦੇ ਨੇ, ਇਸ ਅਪਾਰ ਦੀ ਕਥਾ ਨੂੰ ਜਾਣ ਲੈਂਦੇ ਨੇ, ਉਸ ਗੂੜ ਪ੍ਰਮਾਤਮਾ ਨੂੰ ਪੂਰਨ ਤੌਰ ਤੇ ਪ੍ਰਾਪਤ ਕਰ ਲੈਂਦੇ ਨੇ ਤੇ ਔਰ ਸਮਝ ਵੀ ਲੈਂਦੇ ਨੇ। ਆਇਆ ਉਹ ਕਰਦੇ ਕੀ ਨੇ? ਤੋ ਸਾਹਿਬ ਕਹਿੰਦੇ ਨੇ ਸੰਸਾਰ ਕਾਮ ਤਜਣੰ ਨਾਨਕ ਗੋਬਿੰਦ ਰਮਣੰ ਸਾਧ ਸੰਗਮੈ। ਸਤਿਗੁਰ ਕਹਿੰਦੇ ਨੇ ਪਹਿਲੇ ਤੇ ਉਹ ਸੰਸਾਰਕ ਕਾਮਨਾਵਾਂ ਦਾ ਤਿਆਗ ਕਰਦੇ ਨੇ। ਕਾਮ ਕਾਮਨਾਵਾਂ ਪ੍ਰਿਯਵਾਚੀ ਸ਼ਬਦ ਬਣ ਗਿਆ ਕਾਮ ਕਾਮਨਾ। ਦਰਅਸਲ ਮਨੁੱਖ ਦੀ ਚੇਤਨਾ ਇੱਕ ਦਾਇਰੇ ਵਿੱਚ ਘੁੰਮਦੀ ਹੈ। ਪੁੱਤਰ ਦੀ ਕਾਮਨਾ, ਧਨ ਦੀ ਕਾਮਨਾ, ਜਸ ਦੀ ਕਾਮਨਾ, ਪ੍ਰਭਤਾ ਦੀ ਕਾਮਨਾ, ਰੁਤਬਿਆਂ, ਪਦ ਪ੍ਰਤਿਸ਼ਠਾ, ਸਿੰਘਾਸਣ ਦੀ ਕਾਮਨਾ, ਫਿਰ ਇਸਤਰੀ ਦੀ ਕਾਮਨਾ, ਇੰਜ ਗਰਦਿਸ਼ ਕਰਦੀ ਰਹੀ ਮਨੁੱਖ ਦੀ ਇਹ ਵਾਸਨਾ। ਲੇਕਿਨ ਥੋੜੀ ਦੇਰ ਲਈ ਆ ਕੇ ਇਸਤਰੀ ਤੇ ਰੁਕੀ। ਸ਼ਾਇਦ ਭਾਰਤ ਦੇ ਮਨੀਸ਼ ਲੋਕਾਂ ਨੇ ਇਸਤਰੀ ਨੂੰ ਇਸ ਵਾਸਤੇ ਕਾਮਨੀ ਕਹਿ ਦਿੱਤਾ, ਕਾਮਨਾ ਦੀ ਮਣੀ ਕਹਿ ਦਿੱਤਾ, ਜਿੱਥੇ ਪੁਰਸ਼ ਦੀ ਥੋੜੀ ਦੇਰ ਲਈ ਕਾਮਨਾ ਰੁਕਦੀ ਹੈ। ਭਾਵੇਂ ਮਨੁੱਖ ਦੀ ਕਾਮਨਾ ਵਿੱਚ ਪੁੱਤਰ ਹੈ, ਜਸ ਹੈ, ਧਨ ਹੈ, ਪ੍ਰਭਤਾ ਹੈ, ਲੇਕਿਨ ਫਿਰ ਵੀ ਇਹਨਾਂ ਸਾਰਿਆਂ ਦੇ ਨਾਲ ਨਾਲ ਇਸਤਰੀ ਖੜੀ ਆਉਂਦੀ ਹੈ। ਪੁੱਤਰ ਦੇ ਨਾਲ, ਧਨ ਨਾਲ, ਸੰਪਦਾ ਦੇ ਨਾਲ, ਘਰ ਨਾਲ, ਮਹਿਲ ਮਾੜੀਆਂ ਦੇ ਨਾਲ ਇਸਤਰੀ ਖੜੀ ਹੈ, ਕਾਮਨੀ ਜੋ ਹੈ ਖੜੀ ਹੈ। ਤੋ ਸਾਹਿਬ ਕਹਿੰਦੇ ਨੇ ਸੰਸਾਰ ਕਾਮ ਤਜਣੰ, ਜੋ ਸੰਸਾਰ ਦੀਆਂ ਕਾਮਨਾਵਾਂ ਦਾ ਤਿਆਗ ਕਰਦਾ ਹੈ, ਨਾਨਕ ਗੋਬਿੰਦ ਰਮਣੰ ਸਾਧ ਸੰਗਮੇ, ਗੁਰੂ ਦੀ ਸੰਗਤ ਵਿੱਚ ਬੈਠ ਕੇ ਜੋ ਗੋਬਿੰਦ ਦੇ ਗੁਣਾਂ ਦਾ ਰਮਣ ਕਰਦਾ ਹੈ, ਸੰਸਾਰਿਕ ਕਾਮਨਾਵਾਂ ਦਾ ਤਿਆਗ ਕਰਦਾ ਹੈ, ਉਹ ਅਪਾਰ ਤੇ ਗੂੜ ਜੋ ਪ੍ਰਭੂ ਦੀ ਕਥਾ ਹੈ ਉਸ ਨੂੰ ਸਮਝ ਲੈਂਦਾ ਹੈ, ਉਸ ਨੂੰ ਜਾਣ ਲੈਂਦਾ ਹੈ। ਸੁਮੰਤਰ ਸਾਧ ਬਚਨਾ ਕੋਟ ਦੋਖ ਬਿਨਾਸਨੇ, ਹਰ ਚਰਨ ਕਮਲ ਧਿਆਨੰ ਨਾਨਕ ਕੁਲ ਸਮੂਹ ਉਧਾਰਣੈ। ਸਾਹਿਬ ਕਹਿੰਦੇ ਨੇ ਸ਼ੁਭ ਮੰਤਰ ਕਿਹੜਾ ਹੈ? ਆਖਰ ਧਾਰਮਿਕ ਦੁਨੀਆ ਵਿੱਚ ਇਹ ਵੀ ਇੱਕ ਪ੍ਰਸ਼ਨ ਹੈ, ਕਿਸ ਮੰਤਰ ਦਾ ਜਾਪ ਕਰੀਏ, ਕਿਹੜਾ ਮਹਾਨ ਮੰਤਰ ਹੈ, ਕਿਹੜਾ ਸਿਰਮੌਰ ਮੰਤਰ ਹੈ?
ਸਤਿਗੁਰੂ ਇੱਥੇ ਕਹਿ ਰਹੇ ਨੇ ਕਿ ਗੁਰੂ ਦਾ ਬਚਨ ਚਾਹੇ ਉਹ ਕੋਈ ਵੀ ਹੈ, ਸ਼ੁਭ ਮੰਤਰ ਹੈ। ਹਰ ਬਚਨ ਮੰਤਰ ਹੈ। ਮੰਤਰ ਜੋ ਬਕਾਇਦਾ ਆਪਣਾ ਕੰਮ ਕਰੇ ਤੇ ਕਿਸੇ ਤੇ ਚਲੇ। ਕਹਿੰਦੇ ਨੇ ਜਿਸ ਦਾ ਬੋਲ ਚਲੇ ਉਹਨੂੰ ਕਹਿੰਦੇ ਨੇ ਮੰਤਰੀ, ਤੇ ਜਿਸ ਬੋਲ ਦੇ ਸ਼ਕਤੀ ਹੋਵੇ ਉਹਨੂੰ ਬੋਲ ਨਹੀਂ ਕਹਿੰਦੇ, ਉਹਨੂੰ ਮੰਤਰ ਕਹਿੰਦੇ ਨੇ। ਗੁਰੂ ਮੰਤਰ, ਗੁਰੂ ਦਾ ਉਹ ਬੋਲ ਜੋ ਮੰਤਰ ਦੀ ਸ਼ਕਲ ਅਖਤਿਆਰ ਕਰ ਗਿਆ, ਜਿਸ ਦੀ ਸ਼ਕਤੀ ਹੈ, ਅਪਾਰ ਸ਼ਕਤੀ ਹੈ, ਜੋ ਚੱਲ ਸਕਦਾ ਹੈ। ਗੁਰੂ ਦਾ ਉਹ ਬੋਲ ਜਪਿਆ ਜਾਏ ਔਰ ਉਸ ਦੇ ਵਿੱਚ ਧਿਆਨ ਜੋੜਿਆ ਜਾਏ, ਉਸ ਮੰਤਰ ਨੇ ਆਪਣਾ ਕੰਮ ਕਰਨਾ ਹੈ। ਸ਼ਕਤੀਸ਼ਾਲੀ ਉਹ ਮੰਤਰ। ਤੋ ਸਾਹਿਬ ਕਹਿੰਦੇ ਨੇ ਗੁਰੂ ਦਾ ਜੋ ਬਚਨ ਹੈ ਇਹ ਸ਼ੁਭ ਮੰਤਰ ਹੈ। ਸੁਮੰਤਰ ਸਾਧ ਬਚਨਾ ਕੋਟ ਦੋਖ ਬਿਨਾਸਨੇ। ਔਰ ਉਸ ਮੰਤਰ ਦੀ ਇਹ ਸ਼ਕਤੀ ਹੈ ਕਿ ਕਰੋੜਾਂ ਪਾਪ ਨਾਸ ਹੋ ਜਾਂਦੇ ਨੇ। ਲੱਖ ਮੜੀਆ ਕਰ ਇਕੱਠੇ ਏਕ ਰਤੀ ਲੈ ਭਾਏ। ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਉਦਾਹਰਣ ਦਿੰਦੇ ਨੇ ਕਿ ਜੈਸੇ ਇੱਕ ਨਿੱਕੀ ਜਿਹੀ ਚਿੰਗਾਰੀ ਦੇ ਨਾਲ ਕਰੋੜਾਂ ਮਣ ਲੱਕੜਾਂ ਜਲਾ ਕੇ ਖਾਕ ਕੀਤੀਆਂ ਜਾ ਸਕਦੀਆਂ ਨੇ, ਇਸ ਤਰ੍ਹਾਂ ਪ੍ਰਭੂ ਦੇ ਨਾਮ ਮੰਤਰ ਦੇ ਨਾਲ ਕਰੋੜਾਂ ਪਾਪ ਸਾੜੇ ਜਾ ਸਕਦੇ ਨੇ, ਕਰੋੜਾਂ ਪਾਪ ਜਲਾਏ ਜਾ ਸਕਦੇ ਨੇ। ਤੋ ਸਤਿਗੁਰ ਕਹਿ ਰਹੇ ਨੇ ਸੁਮੰਤਰ ਸਾਧ ਬਚਨਾ ਕੋਟ ਦੋਖ ਬਿਨਾਸਨੇ। ਸ਼ੁਭ ਮੰਤਰ ਹੈ, ਉੱਚਾ ਮੰਤਰ ਹੈ ਸਾਧੂ ਦਾ ਬਚਨ, ਗੁਰੂ ਦਾ ਬਚਨ, ਜਿਸ ਦੇ ਨਾਲ ਕਰੋੜਾਂ ਪਾਪ ਨਾਸ ਹੋ ਜਾਂਦੇ ਨੇ। ਹਰ ਚਰਨ ਕਮਲ ਧਿਆਨੰ ਨਾਨਕ ਕੁਲ ਸਮੂਹ ਉਧਾਰਣੈ। ਸੁਰਤ ਧਿਆਨ ਪ੍ਰਭੂ ਦੇ ਗੁਣਾਂ ਦੇ ਵਿੱਚ ਜੁੜ ਜਾਏ ਤੇ ਗੁਣ ਹੀ ਪ੍ਰਭੂ ਦੇ ਚਰਨ ਨੇ। ਜੈਸੇ ਪੈਰਾਂ ਤੇ ਸਾਡਾ ਸਰੀਰ ਖੜਾ ਹੈ, ਗੁਣਾਂ ਤੇ ਪ੍ਰਮਾਤਮਾ ਦੀ ਹੋਂਦ ਖੜੀ ਹੈ। ਗੁਣਾਂ ਦੇ ਧਿਆਨ ਦਾ ਜੁੜ ਜਾਣਾ, ਪ੍ਰਭੂ ਦੇ ਚਰਨਾਂ ਨਾਲ ਜੁੜ ਗਏ, ਪ੍ਰਭੂ ਦੇ ਚ ਲੀਨ ਹੋ ਗਏ, ਉਸ ਦੇ ਕਦਮਾਂ ਨਾਲ ਅਸੀਂ ਜੁੜ ਗਏ, ਕਿਉਂਕਿ ਪ੍ਰਮਾਤਮਾ ਦੀ ਹੋਂਦ ਤੇ ਗੁਣਾਂ ਤੇ ਖੜੀ ਹੈ। ਗੁਣ ਸਾਰੇ ਕੱਢ ਦਈਏ ਤਾਂ ਕਾਹਦਾ ਪ੍ਰਮਾਤਮਾ? ਗਿਆਨ, ਵਿਗਿਆਨ, ਦਇਆ, ਸੀਲ, ਸੰਜਮ, ਨਿਰਵੈਰਤਾ, ਨਿਰਭੈਤਾ, ਵਿਸ਼ਾਲਤਾ, ਕਿਰਪਾਲਤਾ, ਪਰਮ ਸ਼ਕਤੀ, ਅਥਾਹ, ਅਨੰਤ, ਇਹ ਸਭ ਕੁਝ ਕੱਢ ਦਈਏ ਤਾਂ ਫਿਰ ਪ੍ਰਮਾਤਮਾ ਕਿੱਥੇ ਰਹਿੰਦਾ ਹੈ? ਪਰਮਾਤਮਾ ਤੇ ਇਨਾਂ ਹੀ ਅਨੰਤ ਗੁਣਾਂ ਤੇ ਖੜਾ ਹੈ, ਇਹੀ ਉਸ ਦੀ ਹੋਂਦ ਹੈ। ਔਰ ਜੈਸੇ ਜੈਸੇ ਗੁਣਾਂ ਦੇ ਵਿੱਚ ਮਨੁੱਖ ਦਾ ਧਿਆਨ ਜੁੜਦਾ ਹੈ, ਉਹ ਪ੍ਰਭੂ ਦੇ ਚਰਨਾਂ ਦੇ ਨਾਲ ਜੁੜਦਾ ਹੈ। ਸਾਹਿਬ ਕਹਿੰਦੇ ਨੇ ਜਿਸ ਦਾ ਧਿਆਨ ਪ੍ਰਭੂ ਦੇ ਚਰਨਾਂ ਦੇ ਨਾਲ ਜੁੜਦਾ ਹੈ, ਉਹ ਆਪਣਾ ਤੇ ਉਧਾਰ ਕਰਦਾ ਹੈ, ਆਪਣੀ ਕੁਲ ਦਾ ਵੀ ਉਧਾਰ ਕਰਦਾ ਹੈ।
ਰਸਕ ਬੰਦਾ ਆਤਮ ਰਕਸੀਆ ਜਦ ਆਪਣੇ ਘਰ ਦੇ ਵਿੱਚ ਵੀ ਜਾਂਦਾ ਹੈ ਤਾਂ ਉਸ ਦੀ ਜਿਹੜੀ ਵਾਈਬ੍ਰੇਸ਼ਨ, ਉਸ ਦੇ ਜਿਹੜੀਆਂ ਸਰੀਰ ਚੋਂ ਤਰੰਗਾਂ ਨਿਕਲਦੀਆਂ ਨੇ, ਉਹ ਪਰਿਵਾਰ ਨੂੰ ਪ੍ਰਭਾਵਿਤ ਕਰਦੀਆਂ ਨੇ, ਲਾਜ਼ਮੀ ਕਰਦੀਆਂ ਨੇ। ਜੈਸੇ ਕਿ ਕੱਪੜਿਆਂ ਨੂੰ ਸੁੰਦਰ ਅਤਰ ਲਾਇਆ ਹੋਵੇ, ਸੈਂਟ ਲਾਇਆ ਹੋਵੇ ਤੇ ਉਹ ਘਰ ਦੇ ਚਲਾ ਜਾਏ, ਕਿਆ ਪੁੱਤਰਾਂ ਨੂੰ ਮਹਿਕ ਨਹੀਂ ਆਵੇਗੀ? ਕਿਆ ਪਤਨੀ ਨੂੰ ਮਹਿਕ ਨਹੀਂ ਆਵੇਗੀ? ਕਿਆ ਮਾਂ-ਬਾਪ ਨੂੰ ਸੁਗੰਧੀ ਨਹੀਂ ਮਿਲੇਗੀ? ਇਸੇ ਤਰ੍ਹਾਂ ਸੁਗੰਧਿਤ ਹਿਰਦਾ ਹੋ ਜਾਏ ਪ੍ਰਭੂ ਦੇ ਗੁਣਾਂ ਨਾਲ, ਉਹ ਜਿੱਥੇ ਵੀ ਬੈਠਦਾ ਹੈ ਮਹਿਕ ਖਿਲੇਰਦਾ ਹੈ। ਜਿਹੜੇ ਜਿਹੜੇ ਉਸ ਦੇ ਸੰਬੰਧ ਦੇ ਵਿੱਚ ਆਣਗੇ, ਉਸ ਦੀ ਕੁਲ ਬਣ ਜਾਏਗੀ ਔਰ ਉਸ ਕੁਲ ਦਾ ਵੀ ਉਧਾਰ ਹੋ ਜਾਂਦਾ ਹੈ, ਕਿਉਂਕਿ ਉਹ ਜਿੱਥੇ ਬੈਠਦਾ ਹੈ ਮੁਅੱਤਰ ਹੁੰਦਾ ਹੈ। ਵਾਤਾਵਰਣ, ਫਿਜ਼ਾ ਦੇ ਵਿੱਚ ਖੁਸ਼ਬੂਆਂ ਹੀ ਖੁਸ਼ਬੂਆਂ ਜੋ ਹੈ ਡੁੱਲਦੀਆਂ ਨੇ। ਇੱਕ ਗਾਥਾ ਹੈ ਬੜੀ ਸੁੰਦਰ। ਇੱਕ ਸੂਫੀ ਫਕੀਰ ਨੂੰ ਇੱਕ ਪਿੰਡ ਦੇ ਵਾਸੀ ਨੇ ਬਹੁਤ ਕੌੜੇ ਸ਼ਬਦਾਂ ਨਾਲ ਆਖਿਆ ਕਿ ਰੋਜ਼ ਭਿਕਸ਼ਾ ਮੰਗ ਕੇ ਲੈ ਜਾਂਦੇ ਹੋ ਔਰ ਖਾਮੋਸ਼ੀ ਨਾਲ ਲੰਘ ਜਾਂਦੇ ਹੋ, ਕੁਝ ਖੁਦਾ ਦੀ ਗੱਲ ਸੁਣਾਇਆ ਕਰੋ, ਕੁਝ ਖੁਦਾ ਦੇ ਮਾਰਗ ਤੇ ਤੋਰਨ ਦੀ ਗੱਲ ਕਰਿਆ ਕਰੋ, ਕੁਝ ਸਾਡੇ ਮਨ ਦੇ ਵਿੱਚ ਵੀ ਪ੍ਰਭੂ ਦੇ ਨਾਮ ਦਾ ਵਾਸਾ ਕਰਾਇਆ ਕਰੋ। ਖਾਮੋਸ਼ੀ ਨਾਲ ਲੰਘ ਜਾਂਦੇ ਹੋ, ਚੁੱਪ ਚੁਪੀਤੇ ਹੀ ਲੰਘ ਜਾਂਦੇ ਹੋ, ਐਸਾ ਕਿਉਂ? ਉਸ ਫਕੀਰ ਨੇ ਬੜੀ ਕੀਮਤੀ ਗੱਲ ਆਖੀ। ਆਖਣ ਲੱਗਾ, ਜੇ ਮੇਰੇ ਕੋਲ ਕੁਝ ਹੋਵੇਗਾ ਤਾਂ ਮੇਰੇ ਲੰਘਣ ਨਾਲ ਵੀ ਤੁਹਾਨੂੰ ਮਿਲ ਜਾਏਗਾ, ਅਗਰ ਮੇਰੇ ਕੋਲ ਕੁਝ ਵੀ ਨਹੀਂ ਤਾਂ ਮੇਰੇ ਬੋਲਣ ਨਾਲ ਵੀ ਤੁਹਾਨੂੰ ਕੁਝ ਨਹੀਂ ਮਿਲਣਾ। ਜੇ ਮੈਂ ਆਖਾਂ ਕਿ ਮੇਰੇ ਕੱਪੜੇ, ਇਹਨਾਂ 'ਚ ਬੜੀ ਸੁਗੰਧੀ ਹੈ, ਮੇਰੇ ਤਨ ਵਿੱਚ ਬੜੀ ਮਹਿਕ ਹੈ, ਜਦ ਕਿ ਨਾ ਸੈਂਟ ਲਾਇਆ ਹੋਵੇ, ਅਤਰ ਲੱਗਿਆ ਹੀ ਨਹੀਂ, ਤਾਂ ਬੋਲਣ ਨਾਲ ਕੀ ਹੈ? ਕੁਝ ਵੀ ਨਹੀਂ। ਮੈਂ ਕਿਤਨਾ ਰੋਲਾ ਪਾਵਾਂ, ਕਿਤਨਾ ਕੋਈ ਸ਼ੋਰ ਸ਼ਰਾਬਾ ਕਰੇ ਕਿ ਮੇਰੇ ਕੋਲ ਮਹਿਕ ਹੈ, ਮੇਰੇ ਕੋਲ ਸੁਗੰਧੀ ਹੈ, ਮੇਰੇ ਕੋਲ ਖੁਸ਼ਬੂ ਹੈ, ਪਰ ਵਾਸਤਵਿਕ ਖੁਸ਼ਬੂ ਨਾ ਹੋਵੇ ਤਾਂ ਵਾਕਈ ਇੱਕ ਰੋਲਾ ਹੀ ਹੈ, ਹੋਰ ਕੁਝ ਨਹੀਂ। ਪਰ ਜੇ ਖੁਸ਼ਬੂ ਲਗਾਈ ਹੋਵੇ, ਇਤਰ ਲਗਾਇਆ ਹੋਵੇ, ਰੋਲਾ ਪਾਉਣ ਦੀ ਲੋੜ ਵੀ ਨਹੀਂ, ਖਾਮੋਸ਼ੀ ਨਾਲ ਲੰਘ ਜਾਏ, ਲੋਕੀ ਮੁਅੱਤਰ ਹੋ ਜਾਣਗੇ, ਲੋਕੀ ਧੰਨ ਧੰਨ ਕਰ ਉੱਠਣਗੇ, ਲੋਕਾਂ ਦੇ ਦਿਲ ਦਿਮਾਗ ਦੇ ਵਿੱਚ ਖੇੜਾ ਹੀ ਖੇੜਾ ਜੋ ਹੈ ਪੈਦਾ ਹੋ ਜਾਏਗਾ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਜਿਨ੍ਹਾਂ ਦਾ ਧਿਆਨ ਪ੍ਰਭੂ ਦੇ ਚਰਨ ਕਮਲਾਂ ਨਾਲ ਜੁੜਦਾ ਹੈ, ਉਹ ਆਪਣੇ ਕੁਲ ਦਾ ਵੀ ਉਧਾਰ ਕਰ ਲੈਂਦੇ ਨੇ, ਆਪਣੇ ਪਰਿਵਾਰ ਦਾ ਵੀ ਆਸਰਾ ਬਣਦੇ ਨੇ, ਆਪਣੇ ਸੰਬੰਧੀਆਂ ਦਾ ਵੀ ਆਸਰਾ ਬਣਦੇ ਨੇ। ਸੁੰਦਰ ਮੰਦਰ ਸੈਣੇ ਜੈਨ ਮਧ ਹਰ ਕੀਰਤਨੇ, ਮੁਕਤੇ ਰਮਣ ਗੋਬਿੰਦੇ ਨਾਨਕ ਲਬਦਿਆਂ ਬੜ ਭਾਗਣੇ। ਕਿਹੜਾ ਮਕਾਨ ਸੋਹਣਾ ਹੈ, ਕਿਹੜਾ ਘਰ ਖੂਬਸੂਰਤ ਹੈ?
ਆਪਣੇ ਆਪਣੇ ਪੈਮਾਨੇ ਨੇ ਨਾਪਣ ਦੇ, ਤੋਲਣ ਦੇ। ਮਾਰਬਲ ਲੱਗਿਆ ਹੋਇਆ ਹੈ, ਕੀਮਤੀ ਕਾਲੀਨ ਅੰਦਰ ਵਿਛੇ ਹੋਏ ਨੇ, ਫਰਨੀਚਰ ਬੜਾ ਕੀਮਤੀ ਹੈ, ਪੇਂਟ ਬੜਾ ਸੁੰਦਰ ਹੈ, ਕਾਬਲੇ ਦੀਦ ਹੈ, ਬੜਾ ਕੀਮਤੀ ਹੈ, ਬੜਾ ਕੀਮਤੀ ਹੈ ਔਰ ਬਹੁਤ ਸੁੰਦਰ ਹੈ। ਇੱਕ ਤੇ ਨਾਪਣ ਦਾ, ਤੋਲਣ ਦਾ ਇਹ ਪੈਮਾਨਾ ਹੈ, ਪਰ ਸਾਹਿਬ ਕਹਿੰਦੇ ਨਹੀਂ, ਇਹ ਪੈਮਾਨਾ ਵਾਸਤਵਿਕ ਸਚਾਈ ਤੇ ਮਬਨੀ ਨਹੀਂ ਹੈ। ਸੁੰਦਰ ਮੰਦਰ ਸੈਣੇ ਜੈਣ ਮੱਧ ਹਰ ਕੀਰਤਨੇ, ਉਹੀ ਮਕਾਨ ਸ਼ੋਭਨੀਕ ਨੇ, ਉਹੀ ਮਕਾਨ ਸੁੰਦਰ ਨੇ, ਉਹੀ ਮਕਾਨ ਮਹਾਨ ਨੇ ਤੇ ਉੱਚੇ ਨੇ, ਜਿਨ੍ਹਾਂ ਦੇ ਚ ਰਹਿਣ ਵਾਲੇ ਹਰੀ ਦਾ ਕੀਰਤਨ ਕਰਦੇ ਨੇ, ਹਰੀ ਦਾ ਜਸ ਉਚਾਰਨ ਕਰਦੇ ਨੇ। ਉਹੀ ਘਰ ਦੀ ਸ਼ੋਭਾ ਹੈ, ਉਹੀ ਘਰ ਦਾ ਸ਼ਿੰਗਾਰ ਹੈ, ਉਹੀ ਘਰ ਦੀ ਕੀਮਤ ਹੈ, ਉਹੀ ਘਰ ਦੀ ਮਹਾਨਤਾ ਹੈ। ਅਗਰ ਇਸ ਢੰਗ ਨਾਲ ਹੀ ਮਕਾਨ ਨੂੰ ਨਾਪਾਂਗੇ ਤਾਂ ਯਕੀਨ ਜਾਣੋ ਬੜੇ ਬੜੇ ਮਹਿਲ ਵੀ ਸਖਣੇ ਤੇ ਖੰਡਰਾਤ ਨੇ, ਕੁਝ ਵੀ ਨਹੀਂ। ਭਲੀ ਸੁਹਾਵੀ ਛਾਪਰੀ ਜਾਮੇ ਗੁਣ ਗਾਏ, ਆਗ ਲਗੋ ਤੈ ਧੌਲ ਹਰ ਜੈ ਹਰ ਬਿਸਰਾਏ। ਸਤਿਗੁਰ ਕਹਿੰਦੇ ਨੇ ਉਹ ਝੁੱਗੀ ਪੂਜਣ ਯੋਗ ਹੈ, ਜਿੱਥੇ ਹਰੀ ਦਾ ਜਸ ਹੋ ਰਿਹਾ ਹੈ, ਹਰੀ ਦਾ ਕੀਰਤਨ ਹੋ ਰਿਹਾ ਹੈ। ਅੱਗ ਲੱਗ ਜਾਏ ਉਹਨਾਂ ਮਹਿਲਾਂ ਨੂੰ, ਔਰ ਲੱਗੀ ਹੋਈ ਹੈ ਉਹਨਾਂ ਮਹਿਲਾਂ ਨੂੰ ਅੱਗ, ਜਿੱਥੇ ਹਰੀ ਦਾ ਨਾਮ ਬਿਸਰਿਆ ਹੋਇਆ ਹੈ। ਕ੍ਰੋਧ ਦੀ ਅੱਗ, ਤ੍ਰਿਸ਼ਨਾ ਦੇ ਭਾਂਬੜ, ਆਖਰ ਕਿਤਨੀਆਂ ਅਗਨੀਆਂ ਉੱਥੇ ਪਈਆਂ ਜਲਦੀਆਂ ਨੇ। ਇਹ ਗੱਲ ਵੱਖਰੀ ਹੈ ਕਿ ਮਕਾਨ ਦੇ ਇਸ ਅਸਥੂਲ ਹਿੱਸੇ ਨੂੰ ਅੱਗ ਲੱਗੇ ਤਾਂ ਹਰ ਸ਼ਹਿਰ ਵਿੱਚ ਗੌਰਮੈਂਟ ਦੀ ਤਰਫੋਂ ਵੀ, ਸਰਕਾਰ ਦੀ ਤਰਫੋਂ ਵੀ ਇੰਤਜ਼ਾਮ ਹੈ, ਫਾਇਰ ਬ੍ਰਿਗੇਡ ਦਾ ਅਮਲਾ ਪਹੁੰਚਦਾ ਹੈ ਅੱਗ ਬੁਝਾਉਣ ਲਈ, ਅਗਨ ਬੁਝਾਈ ਜਾਂਦੀ ਹੈ ਪੂਰੇ ਯਤਨਾਂ ਨਾਲ। ਪਿੰਡਾਂ ਦੇ ਵਿੱਚ ਵੀ ਕਿਧਰੇ ਐਸਾ ਹੋ ਜਾਏ ਤਾਂ ਸਾਰਾ ਪਿੰਡ ਦੌੜ ਪੈਂਦਾ ਹੈ ਅੱਗ ਬੁਝਾਉਣ ਨੂੰ। ਪਰ ਕ੍ਰੋਧ ਦੀ ਅਗਨੀ, ਵਾਸ਼ਨਾ ਦੀ ਅਗਨੀ, ਵੈਰ ਵਿਰੋਧ ਦੀ ਅਗਨ, ਤ੍ਰਿਸ਼ਨਾ ਦੀ ਅਗਨ, ਇਹ ਤੇ ਭਾਂਬੜ ਘਰ ਘਰ ਦੇ ਵਿੱਚ ਪਏ ਬਲਦੇ ਨੇ। ਕੋਈ ਉਦਮ ਨਹੀਂ ਕਰਦਾ, ਕੋਈ ਉਪਰਾਲਾ ਨਹੀਂ ਕਰਦਾ। ਦਰਅਸਲ ਇਸ ਦਾ ਮੂਲ ਕਾਰਨ ਹੈ ਕਿ ਹਰ ਘਰ ਨੂੰ ਅੱਗ ਲੱਗੀ ਹੋਈ ਹੈ, ਹਰ ਘਰ ਦੇ ਵਿੱਚ ਭਾਂਬੜ ਪਏ ਬਲਦੇ ਨੇ, ਹਰ ਘਰ ਦੇ ਵਿੱਚ ਲਪਟਾਂ ਬਾਹਰ ਆ ਰਹੀਆਂ ਨੇ। ਕਈਆਂ ਘਰਾਂ ਦੀਆਂ ਲਪਟਾਂ ਔਰ ਇਹ ਸੇਕ ਬਾਹਰ ਵੀ ਆ ਜਾਂਦਾ ਹੈ। ਲੋਕੀ ਕਹਿੰਦੇ ਨੇ ਇਸ ਘਰ ਦੇ ਵਿੱਚ ਕਲੇਸ਼ ਹੈ।
ਇਸ ਘਰ ਦੇ ਵਿੱਚ ਦੁੱਖ ਹੈ, ਇਸ ਘਰ ਦੇ ਵਿੱਚ ਤਣਾਅ ਹੈ, ਇਸ ਘਰ ਦੇ ਵਿੱਚ ਝਗੜਾ ਹੈ, ਇਸ ਘਰ ਦੇ ਵਿੱਚ ਸੰਤਾਪ ਹੈ। ਸੇਕ ਬਾਹਰ ਆ ਗਿਆ ਹੈ, ਧੂਆਂ ਬਾਹਰ ਆ ਗਿਆ ਹੈ, ਤਪਸ਼ ਬਾਹਰ ਆ ਗਈ ਹੈ। ਪਹਿਲੇ ਤੇ ਜੋ ਅੰਦਰ ਰਹਿੰਦੇ ਸਨ ਉਹ ਉਸ ਸੇਕ ਨਾਲ ਤਪਦੇ ਪਏ ਸਨ, ਪਰ ਹੁਣ ਉਹ ਪੜੋਸੀ ਵੀ ਜਾਂ ਜਿਹੜੇ ਰਾਹਗੀਰ ਨੇ ਉਹ ਵੀ ਉਸ ਸੇਕ ਨਾਲ ਤਪਦੇ ਨੇ, ਉਹਨਾਂ ਨੂੰ ਵੀ ਇਹ ਤਪਸ਼ ਮਿਲਦੀ ਹੈ। ਦਰਅਸਲ ਪਹਿਲੇ ਤੇ ਮਨੁੱਖ ਵਾਸ਼ਨਾ ਦੀ ਅਗਨ ਨਾਲ ਖੁਦ ਸੜਦਾ ਹੈ, ਫਿਰ ਉਹਨਾਂ ਨੂੰ ਜਲਾਉਂਦਾ ਜੋ ਉਸ ਦੇ ਨਿਕਟਵਰਤੀ ਨੇ, ਜੋ ਉਸ ਦੇ ਨੇੜੇ ਨੇ। ਪਹਿਲੇ ਤੇ ਬੰਦਾ ਕ੍ਰੋਧ ਦੀ ਅਗਨ ਨਾਲ ਖੁਦ ਸੜਦਾ ਹੈ, ਤ੍ਰਿਸ਼ਨਾ ਦੀ ਅਗਨ ਨਾਲ ਖੁਦ ਸੜਦਾ ਹੈ, ਤੇ ਫਿਰ ਜਿਹੜੇ ਨਿਕਟਵਰਤੀ ਨੇ ਉਹ ਜਲਦੇ ਨੇ। ਇਸ ਤਰੀਕੇ ਦੇ ਨਾਲ ਹਰ ਘਰ ਦੇ ਵਿੱਚ ਭਾਂਬੜ ਨੇ। ਸਾਹਿਬ ਕਹਿੰਦੇ ਨੇ ਮਕਾਨ ਉਹੀ ਖੂਬਸੂਰਤ ਹੈ, ਉਹ ਕੀਮਤੀ ਹੈ, ਉਸ ਤੋਂ ਜਾਨਾਂ ਨਿਛਾਵਰ ਕੀਤੀਆਂ ਜਾ ਸਕਦੀਆਂ ਨੇ ਜਿੱਥੇ ਹਰੀ ਦਾ ਕੀਰਤਨ ਹੈ। ਹਜ਼ਾਰਾਂ ਮਹਿਲ ਖੜੇ ਹੋਣ, ਇੱਕ ਨਿੱਕਾ ਜਿਹਾ ਉਹ ਮੰਦਰ ਜਿਹਦੇ 'ਚ ਖੜਤਾਲਾਂ ਵਜਾ ਕੇ ਕੋਈ ਸਰੂਰ ਦੇ ਨਾਲ, ਭਗਤੀ ਭਾਵਨਾ ਨਾਲ ਭਿੱਜੇ ਹਿਰਦੇ ਨਾਲ ਪ੍ਰਭੂ ਦੇ ਗੀਤ ਗਾ ਰਿਹਾ ਹੋਵੇ, ਸ਼ਹਿਰ ਦੇ ਸਾਰੇ ਮਹਿਲ ਉਸ ਤੋਂ ਕੁਰਬਾਨ ਕੀਤੇ ਜਾ ਸਕਦੇ ਨੇ, ਸਦਕੇ ਕੀਤੇ ਜਾ ਸਕਦੇ ਨੇ। ਉਹ ਤੇ ਐਸਾ ਮਹਾਨ ਹੈ। ਇਹੀ ਕਾਰਨ ਹੈ ਕਿ ਮੰਦਰਾਂ ਦੀ ਆਪਣੀ ਕਸ਼ਿਸ਼ ਹੈ, ਧਾਰਮਿਕ ਅਸਥਾਨਾਂ ਦੀ ਆਪਣਾ ਖਿਚਾਅ ਮਨੁੱਖ ਦੇ ਅਚੇਤਨ ਮਨ ਦੇ ਜੋ ਹੈ ਬਣਿਆ ਹੋਵੇ। ਭਾਵੇਂ ਕਾਰਨ ਦਾ ਜੇ ਮਨੁੱਖ ਨੂੰ ਪਤਾ ਨਹੀਂ ਹੈ ਪੂਰਾ, ਲੇਕਿਨ ਖਿਚਾਅ ਹੈ, ਕਸ਼ਿਸ਼ ਹੈ। ਜਾਨ ਵੀ ਕੋਈ ਵਾਰ ਸਕਦਾ ਹੈ ਆਪਣੀ ਇੱਕ ਮਸਜਿਦ ਤੋਂ, ਜ਼ਿੰਦਗੀ ਵੀ ਕੋਈ ਨਿਛਾਵਰ ਕਰ ਸਕਦਾ ਹੈ ਮੰਦਰ ਤੋਂ, ਆਪਣਾ ਸਭ ਕੁਝ ਬਲੀਦਾਨ ਕਰ ਸਕਦਾ ਹੈ ਕੋਈ ਗੁਰਦੁਆਰੇ ਤੋਂ, ਆਪਣੇ ਘਰ ਤੋਂ ਨਹੀਂ ਕਰ ਸਕੇਗਾ। ਕੋਈ ਕਹਿ ਦੇਵੇ ਆਪਣੇ ਘਰ ਦੀ ਖਾਤਰ ਆਪਣੀ ਜਾਨ ਨਿਛਾਵਰ ਕਰ, ਆਪਣੇ ਪੁੱਤਰਾਂ ਦਾ ਬਲੀਦਾਨ ਚੜ੍ਹਾ, ਮੁਸ਼ਕਿਲ ਹੋ ਜਾਏਗੀ। ਲੇਕਿਨ ਮਸਜਿਦਾਂ ਦੀ ਖਾਤਰ, ਮੰਦਰਾਂ ਦੀ ਖਾਤਰ, ਗੁਰਦੁਆਰਿਆਂ ਦੀ ਖਾਤਰ, ਚਰਚ ਗਿਰਜਿਆਂ ਦੀ ਖਾਤਰ ਆਦਿ ਕਾਲ ਤੋਂ ਐਸਾ ਦੇਖਣ ਦੇ ਚ ਆਇਆ ਹੈ, ਪਰਿਵਾਰਾਂ ਦੇ ਪਰਿਵਾਰ ਕੁਰਬਾਨ ਹੁੰਦੇ ਰਹੇ ਨੇ, ਸਦਕੇ ਹੁੰਦੇ ਰਹੇ ਨੇ, ਨਿਛਾਵਰ ਹੁੰਦੇ ਰਹੇ ਨੇ। ਅਚੇਤਨ ਮਨ ਦੇ ਵਿੱਚ ਕੁਝ ਐਸੀ ਧਾਰਨਾ ਹੈ ਕਿ ਜੈਸਾ ਇਹ ਘਰ ਹੈ ਐਸਾ ਹੋਰ ਕੋਈ ਘਰ ਨਹੀਂ, ਜੈਸਾ ਇਹ ਮੰਦਰ ਹੈ ਐਸਾ ਕੋਈ ਹੋਰ ਮੰਦਰ ਨਹੀਂ। ਤੋ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਪਏ ਕਰਦੇ ਨੇ, ਸੁੰਦਰ ਮੰਦਰ ਸੈਣੇ ਜੈਣ ਮੱਧ ਹਰ ਕੀਰਤਨੇ। ਜਿਸ ਦੇ ਚ ਰਹਿਣ ਵਾਲੇ ਹਰੀ ਦਾ ਕੀਰਤਨ ਕਰਦੇ ਨੇ, ਜਿਸ ਦੇ ਅੰਦਰ ਹਰੀ ਦਾ ਜਸ ਚੱਲਦਾ ਹੈ, ਉਹ ਮੰਦਰ ਸ਼ੋਭਨੀਕ ਨੇ, ਸੁੰਦਰ ਨੇ, ਕੀਮਤੀ ਨੇ। ਮੁਕਤੇ ਰਮਣ ਗੋਬਿੰਦੇ ਨਾਨਕ ਲਬਦਿਆਂ ਬੜ ਭਾਗਣੇ।
ਜੋ ਗੋਬਿੰਦ ਦੇ ਗੁਣਾਂ ਦਾ ਰਮਣ ਕਰਦੇ ਨੇ, ਮੁਕਤ ਪੁਰਸ਼ ਨੇ, ਕਿਸੇ ਤਰ੍ਹਾਂ ਦੇ ਵੀ ਉਹ ਬੰਧਨ ਦੇ ਚ ਨਹੀਂ। ਤੇ ਇਸ ਤਰ੍ਹਾਂ ਦੇ ਮੁਕਤ ਪੁਰਸ਼ਾਂ ਦੇ ਦਰਸ਼ਨ ਵੱਡਿਆਂ ਭਾਗਾਂ ਅਨੁਸਾਰ ਨਸੀਬ ਹੁੰਦੇ ਨੇ।